ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟ ਸਦਰ ਖਾਂ। ਕੋਟ ਸਦਰ ਖਾਂ ਪਿੰਡ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗੇ ਦਾ ਪਿੰਡ। ਕੋਟ ਈਸੇ ਖਾਂ ਤੋਂ ਜਿਹੜੀ ਸੜਕ ਦੋਸਤੋ ਧਰਮਕੋਟ ਸ਼ਹਿਰ ਜਾਂਦੀ ਆ, ਉਸੇ ਸੜਕ ਦੇ ਉੱਪਰ ਪਿੰਡ ਆਉਂਦਾ ਹੈ ਕੋਟ ਸਦਰ ਖਾਂ। ਤਕਰੀਬਨ ਕੋਈ ਕੋਟ ਈਸੇ ਖਾਂ ਤੋਂ 3 ਤੋਂ 4 ਕਿਲੋਮੀਟਰ ਦੀ ਦੂਰੀ ਆ ਪਿੰਡ ਕੋਟ ਸਦਰ ਖਾਂ ਦੀ। ਮਸੀਤਾਂ ਪਿੰਡ ਨਾਲ ਲੱਗ ਜਾਂਦਾ, ਇੱਕ ਪਾਸੇ ਬ੍ਰਹਮਕੇ ਪਿੰਡ ਨੇੜੇ ਆ, ਬਾਜੇਕੇ ਪਿੰਡ ਥੋੜੀ ਦੂਰੀ ਤੇ ਆ। ਖਾਸ ਵਿਜ਼ਿਟ ਤੁਸੀਂ ਪਿੰਡ ਕੋਟ ਸਦਰ ਖਾਂ ਕਰਨੀ ਆ ਦੋਸਤੋ। ਵੀਰ ਸੋਨੂ ਕੋਲੇ ਆਏ ਆ, ਪਸ਼ੂ ਵਪਾਰ ਦਾ ਕੰਮ ਆ। ਅੱਜ ਦੋ ਵਹਿੜਾਂ ਤੁਹਾਨੂੰ ਇਸ ਘਰੋਂ ਦਿਖਾਉਣੀਆਂ ਦੋਸਤੋ, ਤੇ 15 ਜਨਵਰੀ ਨੂੰ ਅੱਜ ਇਹ ਆਪਾਂ ਕਵਰੇਜ ਕਰਦੇ ਆ। ਸਮਾਂ ਕੋਈ 11:30 ਵਜੇ ਮਾਰਨਿੰਗ ਦਾ ਸਮਾਂ ਹੈ। ਪੂਰੀ ਡਿਟੇਲ ਆਪਾਂ ਵੀਰ ਸੋਨੂ ਤੋਂ ਲੈ ਲੈਣੀ ਆ। ਤੇ ਬਾਕੀ ਕੋਈ ਵੀਰ ਖਰੀਦਦਾਰ ਆ ਰਿਹਾ ਘਰੇ, ਆਪਦੀ ਨਰਕ ਪਰਖ ਤਸੱਲੀ ਆ, ਦੋ ਡੰਗ ਚੋ ਕੇ ਕਰ ਲਓ ਪਸ਼ੂ ਦੀ, ਕਿਉਂਕਿ ਵਹਿੜਾਂ ਦੋਸਤੋ ਦੋਵੇਂ ਗੱਭਣ ਆ। ਤਸੱਲੀ ਤੁਸੀਂ ਚੋ ਕੇ ਪਸਮਾ ਕੇ ਆਪਣੀ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਵੀਰ ਸੋਨੂ ਤੋਂ, ਪੁੱਛਦੇ ਆ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸੋਨੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੋਨੂ ਵੀਰੇ ਠੀਕ ਠਾਕ?
ਬਹੁਤ ਵਧੀਆ ਜੀ।
ਠੀਕ ਹੈ ਜੀ। ਹੋਰ ਸੋਨੂ, ਕਾਫੀ ਟਾਈਮ ਬਾਅਦ ਜਿਹੜੀ ਇੱਕ ਵੀਡੀਓ ਪਾਉਣ ਲੱਗੇ ਆਪਾਂ ਤੇ।
ਹਾਂਜੀ ਹਾਂਜੀ, ਹੁਣ ਥੋੜ੍ਹੇ ਦਿਨ ਹੋਏ ਕੰਮ ਸਟਾਰਟ ਕੀਤਾ, ਇੱਕ ਦੀ ਨਾ ਘਰੇ ਮਰਗ ਹੋ ਗਈ, ਤਾਂ ਕਰਕੇ ਕੰਮ ਫਿਰ ਬੰਦ ਕਰਨਾ ਪਿਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਤੇ ਅਨਫੋਰਚੂਨੇਟਲੀ ਦੋਸਤੋ ਵੀਰ ਦੇ ਮਦਰ ਦੀ ਡੈਥ ਹੋ ਗਈ ਸੀਗੀ, ਤੇ ਤਾਂ ਕਰਕੇ ਥੋੜ੍ਹਾ ਜਿਹਾ ਵੀਰ ਨੇ ਕੰਮ ਛੱਡਿਆ ਸੀਗਾ, ਤੇ ਫਿਲਹਾਲ ਇੱਕ ਵਾਰ ਫੇਰ ਜਿਹੜਾ ਕੰਮ ਸ਼ੁਰੂ ਕੀਤਾ, ਸ਼ੁਰੂਆਤ ਕੀਤੀ ਹੈ ਕੰਮ ਦੀ, ਤੇ ਇੱਕ ਵਾਰੀ ਸਾਰੇ ਭੈਣ ਭਰਾ ਜ਼ਰੂਰ ਆਪਣੇ ਸੱਜਣ ਫੇਰ ਨਾਲ ਜੁੜਨ ਵੀਰ ਦੇ। ਠੀਕ ਹੈ ਜੀ। ਤੇ ਪਸ਼ੂ ਇਸੇ ਤਰ੍ਹਾਂ ਜਿਹੜੇ ਦੋਸਤੋ ਵੀਰ ਲਿਆਉਂਦਾ ਰਹੂਗਾ, ਵਹਿੜਾਂ 2 ਆ ਜਾਣ, 4 ਆ ਜਾਣ, 3 ਆ ਜਾਣ, ਤੁਹਾਡੇ ਲਈ ਬਿਲਕੁਲ ਸਾਹਮਣੇ ਪੇਸ਼ ਕਰਦਾ ਰਹੂਗਾ। ਬਾਕੀ ਨਰਕ ਪਰਖ ਉਸੇ ਤਰ੍ਹਾਂ ਕੋਈ ਵੀਰ ਆਪਦਾ ਖਰੀਦਦਾਰ ਤਸੱਲੀ ਕਰਕੇ ਪਸ਼ੂ ਲੈ ਜਾਇਆ ਕਰੋ। ਠੀਕ ਆ। ਤੇ ਬਾਕੀ ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਤੇ ਸੋਨੂੰ ਭਾਈ, ਅੱਜ ਦੋ ਪਸ਼ੂ ਆਪਣੇ ਕੋਲੇ ਵਿਕਾਊ ਆ,
ਹਾਂਜੀ ਹਾਂਜੀ, ਦੋਵੇਂ ਤਾਜ਼ੀਆਂ ਸੂਈਆਂ ਜੀ।
ਦੋਵੇਂ ਤਾਜ਼ੀਆਂ ਸੂਈਆਂ। ਇੱਕ ਤੇ ਜਰਸੀ ਬਰੀਡ ਚ ਆ ਗਈ ਹੈ ਤੇ ਇੱਕ ਕ੍ਰੋਸ ਚ ਅੰਗ ਚ ਆ ਗਈ ਹੈ, ਇੱਕ HF cross ਆ ਗਈ ਹੈ।
ਹਾਂ ਹਾਂਜੀ, ਇੱਕ HF ਚ ਕ੍ਰੋਸ ਆ ਜੀ।
ਤੇ ਦੋਵੇਂ ਸੂਈਆਂ ਸਵਾਈਆਂ।
ਹਾਂਜੀ ਹਾਂਜੀ, ਦੋਵੇਂ ਸੂਈਆਂ, ਦੋਵਾਂ ਮਗਰੀ ਵੱਛੀਆਂ।
ਠੀਕ ਹੈ ਜੀ। ਲਓ ਦੋਸਤੋ, ਦੋਵੇਂ ਤਾਜ਼ੀਆਂ ਸੂਈਆਂ ਸਵਾਈਆਂ ਨੇ, ਦੋ ਮਗਰ ਵੱਛੀਆਂ ਨੇ, ਫੀਮੇਲ ਕਾਫ ਨੇ। ਤੇ ਸੋਨੂੰ ਵੀਰ, ਪਹਿਲੇ ਨੰਬਰ ਤੋਂ ਇੱਥੋਂ ਹੀ ਸ਼ੁਰੂ ਕਰ ਲਈਏ।
ਹਾਂਜੀ ਹਾਂਜੀ।
ਜਰਸੀ ਨਸਲ ਦੇ ਵਿੱਚ ਜਿਹੜੀ ਆਹ ਵੈੜ ਆਪਣੇ ਕੋਲ ਆ,
ਹਾਂਜੀ ਹਾਂਜੀ, ਇਹਨੂੰ 10-15 ਦਿਨ ਹੋ ਗਏ ਸੂਈ ਨੂੰ।
10-15 ਦਿਨਾਂ ਦੇ, ਤੇ ਬੱਚਾ ਮਗਰੇ ਦੇ ਕੀ ਆ?
ਹਾਂਜੀ। ਮਗਰ ਵੱਛੀ ਆ ਜੀ।
ਮਗਰ ਵੱਛੀ ਆ। ਲਓ ਦੋਸਤੋ, 10-15 ਦਿਨਾਂ ਦੀ ਸਾਰੀ ਸੂਈ ਆ, ਮਗਰ ਵੱਛੀ ਆ, ਫੀਮੇਲ ਕਾਫ ਆ। ਤੇ ਹੁਣ ਦੁੱਧ ਕਿੰਨਾ ਹੋਊ ਥੱਲੇ?
ਦੁੱਧ ਇਹਦੇ ਥੱਲੇ 8-9 ਕਿਲੋ ਖੁੱਲ੍ਹਾ ਡੁੱਲਾ ਹੋਵੇਗਾ ਜੀ।
8-9 ਕਿਲੋ।
ਹਾਂਜੀ ਹਾਂਜੀ, ਜੇ ਕੋਈ ਔਨਲਾਈਨ ਮੰਗਾਵੇ 8 ਕਿਲੋ ਆਪਦੇ ਘਰੇ ਗਰੰਟੀ ਆਪਣੀ ਹੋਵੇਗੀ।
ਠੀਕ ਹੈ ਵੀਰੇ,
ਹਾਂ, ਇੱਥੇ ਕੋਈ ਆਵੇ 9 ਕਿੱਲੇ ਚਵਾ ਦਾਂਗੇ।
ਠੀਕ ਆ। ਲਓ ਦੋਸਤੋ, ਜਿਹੜਾ ਕੋਈ ਵੀਰ ਇੱਥੇ ਆਣ ਕੇ ਪਹੁੰਚ ਕਰਕੇ ਤਸੱਲੀ ਕਰੂਗਾ ਉਹ 9 ਕਿਲੋ ਚੋਲੇ, ਤੇ ਜਿਹੜਾ ਵੀਰ ਕੋਈ ਆਨਲਾਈਨ ਸੌਦਾ ਕਰਦਾ ਉਹ 8 ਕਿਲੋ ਤੇ ਤੁਸੀਂ ਇਹਨੂੰ ਲੈ ਕੇ ਜਾ ਸਕਦੇ ਜੀ। ਕਿਸੇ ਨੇ ਘਰੇ ਵੀ ਮੰਗਾਉਣੀ ਆ ਤੇ 8 ਕਿਲੋ ਤਸੱਲੀ ਤੇ ਜਿਹੜੀ ਤੁਸੀਂ ਮੰਗਾ ਸਕਦੇ ਜੇ। ਮਗਰ ਵੱਛੀ ਆ, ਆਹ ਤੁਸੀਂ ਵੇਖ ਸਕਦੇ ਜੀ, ਬਿਲਕੁਲ ਲਾਲ ਰੰਗ ਦੇ ਵਿੱਚ ਮਗਰ ਵੱਛੀ ਆ, ਜਰਸੀ ਬਰੀਡ 'ਚ। ਠੀਕ ਆ। ਤੇ ਆਹ ਤੇ ਸੂਈ ਨੂੰ ਦਿਨ ਜਿਹੜੇ ਆ 15 ਕੁ ਦੱਸਿਆ ਵੀਰ ਨੇ ਵੀ 15 ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਹਾਈਟ ਮੀਡੀਅਮ ਦੇ ਵਿੱਚ ਕੋਈ ਵੀਰ ਮੰਨ ਲਏ, ਜਿੱਦਾਂ ਆਪਾਂ ਨਾਰਮਲ ਇੱਕ ਜਰਸੀ ਵਹਿੜਾਂ ਦੇਖਦੇ ਆ। ਤੇ ਆਹ ਲਓ, ਸੋ ਥਣ ਥੁਣ ਬਹੁਤ ਸੋਹਣਾ ਥਣ ਜਿਹੜਾ ਦੋਸਤੋ, ਬਿਲਕੁਲ ਹੱਥੀ ਚਵਾਈ ਵਾਲਾ ਥਣ ਆ, ਮੁੱਠੀ ਥਣ ਆ। ਆਹ ਕਰੋ ਚੈੱਕ, ਠੀਕ ਆ। ਸੋ 8 ਕਿਲੋ ਜਿਹੜੀਆਂ ਦੋਸਤੋ ਧਾਰਾਂ ਬਿਲਕੁਲ ਹੁਣ ਹਾਜ਼ਰ ਆ। ਕੋਈ ਵੀ ਆਵੇ ਆਪਦੀ ਨਰਕ ਪਰਖ ਕਰ ਲੇ, ਤਸੱਲੀ ਕਰ ਲੇ। ਇੱਕ ਬਹਿਣੀ ਵਾਲੇ ਪਾਸਿਓਂ ਆਹ ਥਣ ਹੈਗੇ ਆ।
ਬਹੁਤ ਸੀਲ ਸਾਊ ਆ ਜੀ, ਭਾਵੇਂ ਕੋਈ ਨਿਆਣਾ ਹੀ ਚੋਲੇ।
ਹਾਂ ਠੀਕ ਆ। ਸੋਨੂੰ ਵੀਰ, ਚਲੋ ਵੈੜ ਚੰਗੀ ਆ, ਤੇ ਪੈਸੇ ਕਿੰਨੇ ਕੁ ਮੰਗਦੇ ਆ, ਕੀ ਡਿਮਾਂਡ ਕਰਦੇ ਆ ਜੀ?
ਹਾਂਜੀ ਹਾਂਜੀ। 35,000 ਰੁਪਈਆ ਮੁੱਲ ਆ ਜੀ।
ਅੱਛਾ,
ਹਾਂ ਨਾ 33,000 ਦੀ ਦੇ ਦਾਂ।
33,000 ਦੀ।
ਹਾਂ।
ਠੀਕ ਹੈ ਜੀ। ਸੋ ਦੋਸਤੋ 35,000 ਡਿਮਾਂਡ ਆ ਤੇ 33,000 ਦੇ ਵਿੱਚ ਇਹ ਵੈੜ ਤੁਹਾਨੂੰ ਮਿਲ ਜੂਗੀ। ਤੇ ਬਾਕੀ ਮਗਰ ਵੱਛੀ ਜਿਹੜੀ ਹੈਗੀ ਆ ਫੀਮੇਲ ਕਾਫ ਆ, ਉਹ ਵੀ ਤੁਹਾਨੂੰ ਇੱਕ ਵਾਰੀ ਜ਼ਰੂਰ ਦਿਖਾ ਦਈਏ ਨੇੜੇ ਤੋਂ। ਆਹ ਲਓ ਜੀ, ਜਰਸੀ ਤੇ ਸਾਹੀਵਾਲ ਦਾ ਜਿਹੜਾ ਕ੍ਰੋਸ ਮਗਰ ਵੱਛੀ ਆ, ਵੱਛੀ ਬਹੁਤ ਖੂਬਸੂਰਤ ਬਣੂਗੀ, ਆਉਣ ਵਾਲੇ ਸਮੇਂ 'ਚ ਚੰਗੀ ਤਿਆਰ ਹੋਊਗੀ। ਠੀਕ ਆ। ਤੇ ਚਵਾਈ ਚੁਬਈ ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ ਸੋਨੂੰ?
ਮੈਂ ਵੀਰ ਜੀ ਜੂੜ ਪਾਉਂਦੇ ਭਾਵੇਂ ਦੋ ਬੰਦੇ ਬਹਿ ਜਾਂਦੇ ਥੱਲੇ, ਇੰਨੀ ਚਵਾਈ ਦੀ ਸਾਫ ਏ।
ਹਾਂ, ਕਿ ਜੂੜ ਜੜ ਮਾੜਾ ਮੋਟਾ ਪਾ ਲੈਂਦੇ ਕਿ ਲੋੜ ਹੀ ਨਹੀਂ?
ਲੋੜ ਹੀ ਨਹੀਂ, ਹਿਲਦੀ ਨਹੀਂ, ਭੋਰਾ ਵੀ ਨਹੀਂ ਹਿਲਦੀ।
ਵੰਗਾ ਵੁੰਗਾ ਪਾਉਣ ਦੀ ਲੋੜ ਹੀ ਨਹੀਂ।
ਹਾਂ, ਪਾ ਲਓ ਚਾਹੇ ਨਾ ਪਾ ਲਓ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ।
ਰੂੰ ਵਰਗੀ ਚਵਾਈ ਆ ਜੀ।
ਤੇ ਮਾਰਨਿੰਗ ਅੱਜ ਸਵੇਰ ਚਵਾਈ ਕਿੰਨੇ ਕੁ ਵਜੇ ਹੋ ਚੁੱਕੀ ਇਹਨਾਂ ਦੀ?
ਹਾਂਜੀ ਹਾਂਜੀ, ਹੁਣ ਚਵਾਈ ਹੋ ਗਈ 5 ਵਜੇ।
ਲਓ ਦੋਸਤੋ, 5 ਕੁ ਵਜੇ ਚਵਾਈ ਵੀਰ ਨੇ ਕਰ ਦਿੱਤੀ ਆ। ਤੇ ਫਿਲਹਾਲ ਆਪਦੀ ਕੋਈ ਆਣ ਕੇ 2 ਡੰਗ ਚੋਲੇ, 4 ਟਾਈਮ ਚੋਲੇ, ਤਸੱਲੀ ਜਿੱਦਾਂ ਵੀ ਹੋ ਸਕਦੀ ਉਦਾਂ ਹੀ ਕਰ ਲਿਓ, ਠੀਕ ਆ। ਤੇ ਬਾਕੀ ਮੁੱਲ ਵੀ ਤੁਹਾਨੂੰ ਦੱਸ ਹੀ ਦਿੱਤਾ। ਅੱਛਾ ਸੋਨੂੰ ਵੀਰ, ਅਗਲੀ ਜਿਹੜੀ ਆਪਣੇ ਕੋਲ ਆ ਵਹਿੜ ਆ ਗਈ ਆ, ਇਹ ਕ੍ਰੋਸ ਚ ਆ ਗਈ HF, ਇਹਦਾ ਸੂਆ ਕਿੰਨਵਾਂ ਹੋਊਗਾ?
ਹਾਂਜੀ ਹਾਂਜੀ। ਹਾਂਜੀ, ਕ੍ਰੋਸ ਚ ਆ ਜੀ। ਇਹਦਾ ਵੀਰ ਭਰਾ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ।
ਠੀਕ ਹੈ ਜੀ।
ਠੀਕ ਹੈ ਨਾ।
ਹਾਂ, ਸੂਬਿਆਂ 'ਚ ਹੋਊਗੀ ਹੈ ਨਾ, ਸੂਬਿਆਂ 'ਚ ਕੋਈ ਤੀਜਾ ਵੀ ਮੰਨ ਲੈ।
ਹਾਂ, ਤੀਜੇ ਸੂਏ ਆਪਾਂ ਐਵੇਂ ਕਹਿ ਦਈਏ ਪਹਿਲੇ, ਕੀ ਫਾਇਦਾ।
ਹਾਂ ਨਹੀਂ, ਪਹਿਲੇ ਤੇ ਚਲੋ ਲੱਗਦੀ ਨੀ ਗੀ, ਚਲੋ ਦੂਜਾ ਤੀਜਾ ਮੰਨ ਲੈ ਕੋਈ, ਤੀਜੇ ਤੋਂ ਬਾਅਦ ਅੱਗੇ ਕਿਸੇ ਸਮਝ ਆ ਜਿੰਨੇ ਵੀ ਮੰਨ ਸਕਦਾ।
ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ, ਉਹ ਆਦੀ ਸਮਝ ਨਾਲ ਮੰਨ ਕੇ ਚੱਲੇ।
ਤੇ ਵੱਡੀ ਆ ਵੈਸੇ, ਕੱਦ ਬਹੁਤ ਵੱਡਾ।
ਹਾਂਜੀ ਹਾਂਜੀ ਵੀਰ ਜੀ।
ਤੇ ਸੋਨੂੰ ਸੂਈ ਨੂੰ ਇਹਦਾ ਵੀਰ ਮੇਰਾ ਟਾਈਮ ਦੱਸ ਦੇ ਵੀ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਈ ਕੋਈ 10 ਕੁ ਦਿਨ ਲਾ ਲਓ। 10, ਹਾਂ।
10 ਕੁ ਦਿਨ। ਆਪਾਂ ਜਦੋਂ ਲੈ ਕੇ ਆਂਦੀ ਸੀ, ਅੱਜ ਭਲਕੀ ਆਈ ਆਪਣੇ ਕੋਲ ਕਿ ਹੋ ਗਏ 5-7?
ਹਾਂ, ਆਪਣੇ ਕੋਲ ਤਾਂ ਕੱਲ੍ਹ ਹੀ ਆਈ ਹੈ।
ਕੱਲ੍ਹ ਹੀ ਆਈ ਹੈ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਕੱਲ੍ਹ ਹੀ ਵੀਰ ਦੇ ਕੋਲ ਇਹ ਵੈੜ ਆਈ ਆ, ਕਿਉਂਕਿ ਸੇਲ ਪਰਚੇਜ ਦਾ ਕੰਮ ਆ ਦੋਸਤੋ, ਕਈ ਵਾਰ 2 ਕੁ ਦਿਨ ਲਿਆਂਦੇ ਹੋਏ ਹੁੰਦੇ ਆ ਪਸ਼ੂ ਨੂੰ, ਕਈ ਵਾਰ ਇੱਕ ਦਿਨ ਪਸ਼ੂ ਪਹਿਲਾਂ ਆਇਆ ਹੁੰਦਾ ਤੇ ਬਿਲਕੁਲ ਸਾਹਮਣੇ ਤੁਹਾਡੇ ਪੇਸ਼ ਕਰ ਦਿੰਦੇ ਆ ਵਪਾਰੀ ਵੀਰ।
ਹਾਂਜੀ ਹਾਂਜੀ।
ਤੇ ਮਗਰ ਵੱਛੀ ਆ, ਫੀਮੇਲ ਕਾਫ ਆ, 10 ਕੁ ਦਿਨ ਆਈਡੀਆ ਵੀਰ ਦੱਸਣ ਡਿਆ ਵੀ 10 ਕੁ ਦਿਨਾਂ ਦੀ ਸੂਈ ਆ। ਬੱਚਾ ਤੁਸੀਂ ਐਨ ਤਸੱਲੀ ਨਾਲ ਵੇਖ ਲਓ, ਮਗਰ ਵੱਛੀ ਆ, ਫੀਮੇਲ ਕਾਫ। ਸੋ ਐਸਟੀਮੇਟ ਆਈਡੀਆ ਕੋਈ ਵੀਰ ਆਪਦਾ ਲਾ ਸਕਦਾ, ਠੀਕ ਆ। ਤੇ ਸੋਨੂੰ ਦੁੱਧ ਹੁਣ ਵੀਰ ਕਿੰਨਾ ਕੁ ਥੱਲੇ ਚਵਾ ਦਾਂਗੇ ਇਹਦੇ?
ਆਪਾਂ ਦਾ ਜੀ ਦੁੱਧ ਹੈਗਾ 17 ਕਿੱਲੋ ਹੁਣ।
ਹਾਂ,
ਜਿਹੜਾ ਕੋਈ ਘਰੇ ਚ ਜਿਹੜਾ ਆਨਲਾਈਨ ਮੰਗਾਏਗਾ 15 ਕਿੱਲੋ ਦੀ ਗਾਰੰਟੀ ਹੋਵੇਗੀ, 15 ਤੋਂ ਬਾਹਰ ਹੀ ਹੋਵੇਗਾ।
15 ਤੋਂ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਹਾਂ ਲਓ ਦੋਸਤੋ, 15 ਕਿਲੋ ਦੁੱਧ ਜਿਹੜਾ ਬਿਲਕੁਲ ਹਾਜ਼ਰ ਆ ਇਸ ਗਾਂ ਦੇ ਥੱਲਿਓ।
ਕਿਉਂ ਕਈ ਵਾਰੀ ਦੂਰ ਨੇੜੇ ਜਾਂਦਾ ਹੁੰਦਾ ਪਸ਼ੂ।
ਤੁਸੀਂ ਜਿਹੜੀ ਚਵਾਈ ਕਰੋਗੇ 15 ਕਿਲੋ ਆ, ਠੀਕ ਆ। ਤੇ ਆ ਮੈਲਾ ਮੂਲਾ ਲੱਗਾ, ਮੈਨੂੰ ਲੱਗਦਾ ਮੈਲਿਓ ਚੱਲੀ ਚੁੱਲੀ ਹੋਣੀ ਆ।
ਹਾਂਜੀ ਹਾਂਜੀ, ਇਹ ਦੇਣੀ ਥੋੜੇ ਹੋਏ ਜੀ, ਦੇਣੀ ਥੋੜੇ।
ਹਾਂ, ਬਾਕੀ ਲੇਵੇ ਹਵਾਨੇ ਤਾਂ ਦੋਸਤੋ ਮੈਲਾ ਤੁਹਾਨੂੰ ਨਜ਼ਰ ਆਊਗਾ ਥੋੜਾ ਥੋੜਾ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਵੀ ਹੋ ਸਕਦਾ ਵੀ ਜਿਵੇਂ 15ਵੇਂ 14ਵੇਂ ਦਿਨ ਦੇ ਵਿੱਚ ਤੇ ਮੈਲਿਓ ਸਟਾਰਟ ਹੋਈ ਹੋਵੇ, ਠੀਕ ਆ। 15 ਕਿਲੋ ਦੁੱਧ ਇਸ ਗਾਂ ਦੇ ਥੱਲੇ ਦੋਸਤੋ ਹਾਜ਼ਰ ਆ। ਕੱਦ ਕੁੱਦ ਤੁਸੀਂ ਵੇਖ ਸਕਦੇ ਜੇ, ਵੱਡੀਆਂ ਵੈੜਾਂ ਦੇ ਵਿੱਚ ਹੀ ਕੱਦ ਆ। ਜਿਹੜਾ ਵੀ ਅੱਗੇ ਥੋੜੀ ਜਿਹੀ ਚੰਗੀ ਸਾਂਭ ਸੰਭਾਲ ਕਰ ਲੂਗਾ, ਦੁੱਧ ਤਾਜ਼ੀ ਸੂਈ ਆ, ਦੁੱਧ ਤੁਸੀਂ ਹੋਰ ਵੀ ਵਧੀਆ ਲੈ ਸਕਦੇ ਜੇ। ਆ ਲਓ, ਹੌਲੀ ਤੋਰ ਲਿਓ ਸੋਨੂੰ, ਇੱਥੇ ਖਿਲਾਰਿਓ ਵੀਰ ਸੋਨੂੰ, 2 ਮਿੰਟ ਆ ਖਿਲਾਰ ਲਿਓ। ਲੰਮਾ ਤੋਰ ਦਿਆ ਜੀ, ਲੰਮਾ ਤੋਰ ਦਿਆ ਜੀ। ਸੋ ਦੋਸਤੋ, ਦੁੱਧ ਜਿਹੜਾ ਹੁਣ 15 ਕਿਲੋ ਆ, ਕਨਫਰਮ ਕਰਾ ਦਿੰਦੇ ਇੱਕ ਵਾਰੀ ਫੇਰ, 15 ਕਿਲੋ ਤੁਸੀਂ ਚਵਾਈ ਆ ਇਸ ਘਰੇ ਆਣ ਕੇ ਆਪਣੀ ਤਸੱਲੀ ਨਾਲ ਕਰ ਸਕਦੇ ਜੀ। ਤੇ ਬਾਕੀ ਇੱਕ ਵਾਰੀ ਥਣ ਤੁਹਾਨੂੰ ਥੋੜਾ ਹੋਰ ਨਜ਼ਦੀਕੀ ਤੋਂ ਦਿਖਾ ਦਿੰਦੇ ਆ, ਕਰੋ ਚੈੱਕ। ਥਣ ਤੁਹਾਨੂੰ ਬਰਾਬਰੂ ਚੰਗਾ ਸੋਨੂੰ।
ਮੈਂ ਜੀ ਇੱਕ ਨੰਬਰ ਭੂਰ ਛੱਟੇ ਦੀ ਥਾਂ ਦੀ ਗਰੰਟੀ ਆਪਣੀ ਹੋਵੇਗੀ।
ਲਓ ਜੀ, ਕਿਉਂਕਿ ਐ ਨਾ ਵੀ ਸੋਨੂੰ ਤੁਹਾਨੂੰ ਪਤਾ ਹੀ ਆ ਵੀ ਦੂਰੋਂ ਨੇੜੋਂ ਕਿਸੇ ਭੈਣ ਭਰਾ ਨੇ ਤੁਰਨਾ।
ਮੈਂ ਵੀਰ ਜੀ ਜਿਹੜੀ ਚੀਜ਼ ਸਹੀ ਉਹੀ ਨਿਕਲੇਗੀ, ਅੱਗੇ ਵੀ ਪਸ਼ੂ ਦੇਈ ਦੇ ਵੀਰ ਭਰਾਵਾਂ ਨੂੰ।
ਲਓ ਜੀ ਦੋਸਤੋ, ਚਾਰ ਥਣ ਆ, ਕਿਸੇ ਤਰ੍ਹਾਂ ਦੀ ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ। ਤੇ 15 ਕਿਲੋ ਚਵਾਈ ਕੋਈ ਵੀਰ ਇਹਦੇ ਥੱਲੇ ਆਣ ਕੇ ਕਰ ਸਕਦਾ, ਸਾਈ ਬਿਆਨਾ ਕਰਕੇ ਆਪਦੀ ਤਸੱਲੀ ਕਰਕੇ ਬਾਕੀ ਪੇਮੈਂਟ ਤੁਸੀਂ ਜਿਹੜੀ ਆ ਦੋਸਤੋ ਤਸੱਲੀ ਹੋਣ ਤੋਂ ਬਾਅਦ ਆਪਣੀ ਦੇ ਸਕਦੇ ਜੀ।
ਹਾਂ,
ਤੇ ਸੋਨੂੰ ਵੀਰ ਕੀ ਡਿਮਾਂਡ ਕਰਦੇ ਆ ਇਸ ਵੈੜ ਦੀ?
55,000 ਰੁਪਏ 'ਚ ਮਾਨਤਾਨ ਕਰਦਾ ਤੇ ਜੀ।
55 ਚੋਂ।
ਹਾਂਜੀ ਹਾਂਜੀ, ਮੰਗਣ ਨੂੰ ਤਾਂ ਵੀਰ ਭਰਾ ਬਹੁਤ ਮੰਗਦੇ, ਪਰ ਆਪਾਂ ਉਹ ਮੁੱਲ ਨਹੀਂ ਕਰਦੇ ਹੁੰਦੇ।
ਠੀਕ ਹੈ, ਆਪਾਂ 55 ਹੀ ਹੈ।
ਹਾਂ, 55 ਹੀ ਮਾਨਤਾਨ ਕਰ ਦਾਂਗੇ ਜੀ।
ਠੀਕ ਆ ਜੀ। ਲਓ ਦੋਸਤੋ, 55,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਮਗਰ ਵੱਛੀ ਆ, ਦੋ ਵੈੜਾਂ ਤੁਹਾਨੂੰ ਇਸ ਘਰੋਂ ਅੱਜ ਆਪਾਂ ਦਿਖਾਈਆਂ ਨੇ, ਦੋ ਮਗਰ ਵੱਛੀਆਂ ਨੇ, ਫੀਮੇਲ ਕਾਫ ਨੇ। ਇੱਕ ਜਰਸੀ ਬਰੀਡ ਦੇ ਵਿੱਚ ਦਿਖਾਤੀ ਆ, ਜਿਹਦੇ ਥੱਲੇ 8 9 8 9 ਲੀਟਰ ਹਾਜ਼ਰ ਆ ਦੁੱਧ। ਸੋ ਕੋਈ ਵੀਰ ਆਪਦੀ ਆਣ ਕੇ ਤਸੱਲੀ ਕਰ ਲੇ। ਤੇ ਇੱਕ ਤੁਹਾਨੂੰ ਵੱਡੀ ਗਾਂ ਦਿਖਾਤੀ ਆ ਜਿਹੜੀ ਕੱਦ ਕੁੱਦ ਦੇ ਵਿੱਚ ਵੀ ਚੰਗੀ ਆ, ਵੱਡੀ ਆ। ਬਾਕੀ ਥਣ ਭਾਂਡਾ ਵੀ ਤੁਹਾਨੂੰ ਦਿਖਾਤਾ, ਮੈਲਿਓ ਮੂਲਿਓ ਸਟਾਰਟ ਆ, ਬਾਕੀ ਆਪਦੀ ਕੋਈ ਵੀਰ ਆਣ ਕੇ ਤਸੱਲੀ ਕਰ ਸਕਦਾ। ਠੀਕ ਆ ਜੀ, 15 ਕਿਲੋ ਦੁੱਧ ਹਾਜ਼ਰ ਆ, ਚਵਾਈ ਚਬੂਈ ਇੱਕ ਨੰਬਰ ਆ। ਤੇ ਇਹ ਦੋ ਅੱਜ ਐਨੀਮਲ ਸੀ ਵੀਰ ਸੋਨੂੰ ਤੁਹਾਡੇ ਕੋਲ, ਤੇ ਹੋਰ ਕੋਈ ਗੱਲਬਾਤ?
ਹਾਂਜੀ ਹਾਂਜੀ ਵੀਰ ਜੀ, ਬਸ ਵਧੀਆ ਜੀ।
ਠੀਕ ਆ ਜੀ, ਪਸ਼ੂ ਆਉਂਦੇ ਰਹਿੰਦੇ ਫਿਰ ਇਸੇ ਤਰ੍ਹਾਂ ਹੀ ਹੁਣ?
ਹਾਂ, ਹੁਣ ਇਸੇ ਕਰਕੇ ਲਿਆਵਾਂ ਕਰਾਂ ਪਸ਼ੂ।
ਹਾਂ, ਲਈ ਆਈਏ ਪਸ਼ੂ ਜਿਹੜਾ ਚੰਗਾ ਮਿਲਦਾ ਆਪਣੇ ਭੈਣ ਭਰਾਵਾਂ ਸੱਜਣਾ ਤੱਕ ਜ਼ਰੂਰ ਪਹੁੰਚਾਈਏ ਆਪਾਂ।
ਹਾਂ ਹਾਂਜੀ ਹਾਂਜੀ, ਹੁਣ ਨਾਲ ਮੈਂ ਵੀ ਲਿਆਵਾਂ ਕਰਾਂਗੇ।
ਹਾਂ, ਕੋਈ ਮੱਝਾਂ ਮੁੱਝਾਂ ਵੀ ਕੋਈ ਚੰਗੀ ਮਿਲਦੀ ਆ, ਕੋਈ ਝੋਟੀਆਂ ਝਾਟੀਆਂ ਦੀ ਬਹੁਤ ਡਿਮਾਂਡ ਵੀਰ ਕਰਦੇ ਆ, ਉਹ ਜ਼ਰੂਰ ਪੂਰੀ ਕਰੀਏ।
ਹਾਂ ਹਾਂ, ਹਾਂਜੀ ਹਾਂਜੀ, ਨਾਲ ਮੈਂ ਤੇ ਨਾਲ ਗਾਂ ਇੱਕ ਅੱਧੀ ਲੈਂਦੀ।
ਠੀਕ ਆ ਜੀ, ਤੇ ਬੋਲ ਦਈਏ ਨੰਬਰ ਤੁਹਾਨੂੰ ਬਾਈ।
8872218319।
ਠੀਕ ਆ, 88722 18 18 3 19।
18319। ਹਾਂਜੀ, ਪਿੰਡ ਕੋਟ ਸਦਰ ਖਾਂ।
ਹਾਂਜੀ, ਲਓ ਦੋਸਤੋ, ਇਹ ਪਿੰਡ ਕੋਟ ਸਦਰ ਖਾਂ ਤੁਸੀਂ ਖਾਸ ਵਿਜ਼ਿਟ ਕਰ ਲਿਓ।
ਹਾਂਜੀ।
ਬਿਲਕੁਲ ਤਹਿਸੀਲ ਧਰਮਕੋਟ ਆ, ਜ਼ਿਲ੍ਹਾ ਮੋਗਾ ਹੈ। ਕੋਟ ਈਸੇ ਖਾਂ ਤੋਂ ਕੋਈ 3-4 ਕਿਲੋਮੀਟਰ ਦੀ ਦੂਰੀ ਆ। ਧਰਮਕੋਟ ਸੜਕ ਦੇ ਉੱਪਰ ਜਿਹੜਾ ਇਹ ਪਿੰਡ ਆ। ਮਸੀਤਾਂ ਪਿੰਡ ਵੀ ਲਾਗੇ ਆ, ਬ੍ਰਹਮ ਕੇ ਪਿੰਡ ਵੀ ਬਿਲਕੁਲ ਨਜ਼ਦੀਕ ਆ। ਨੰਬਰ ਸਕਰੀਨ ਤੇ ਚੱਲਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।